ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਬਹੁਤ ਵੱਡੇ ਘੜੰਮ ਚੌਧਰੀ ਕੰਗਣਾ ਰਣੌਤ ਦਾ ਵਿਰੋਧ ਕਰੀ ਜਾਂਦੇ ਆ। ਕਹਿੰਦੇ ਉਹਨੇ ਭਿੰਡਰਾਂ ਵਾਲੇ ਸੰਤਾਂ ਵਾਸਤੇ ਇੱਕ ਬਿਆਨ ਦੇਤਾ ਕਿ ਉਹ ਖਾਲਿਸਤਾਨੀ ਨੇ ਜਾਂ ਅੱਤਵਾਦੀ ਨੇ, ਜਾਂ ਉਹਨੇ ਰਾਹੁਲ ਗਾਂਧੀ ਦੇ ਬਿਆਨ ਦਾ ਜਵਾਬ ਦੇ ਦਿੱਤਾ ਕਿ ਉਹ ਖਾਲਿਸਤਾਨੀ ਕਵੇ। ਇਹ ਜਿਹੜੀਆਂ ਗੱਲਾਂ ਬਾਤਾਂ ਚੱਲਦੀਆਂ ਨੇ, ਉਹ ਤਾਂ ਇੱਕ ਹਿੰਦੂ ਹੈ ਤੇ ਜਾਂ ਇੱਕ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੀ ਕੰਗਣਾ ਰਣੌਤ ਇੱਕ ਫਿਲਮੀ ਐਕਟਰ ਹੈ। ਉਹਨਾਂ ਨੇ ਜੋ ਕਹਿ ਦਿੱਤਾ, ਉਹਨਾਂ ਦਾ ਆਪਣਾ ਐਕਸਪੀਰੀਅੰਸ ਹੈਗਾ, ਤਜਰਬਾ ਹੈਗਾ। ਹੁਣ ਸਰਕਾਰ ਜਿਹੜੀ ਹੈ ਕੀ ਭਿੰਡਰਾਂ ਵਾਲਿਆਂ ਨੂੰ ਉਹ ਸ਼ਹੀਦ ਮੰਨਦੀ ਹੈ ਜਾਂ ਅੱਤਵਾਦੀ ਮੰਨਦੀ ਹੈ, ਜਾਂ ਖਾਲਿਸਤਾਨੀਆਂ ਨੂੰ ਕੋਈ ਇੱਥੇ ਇਜਾਜ਼ਤ ਹੈਗੀ ਹੈ ਕਿ ਤੁਸੀਂ ਗੁੰਡਾਗਰਦੀ ਕਰੋ? ਇਹ ਸਾਰੀਆਂ ਗੱਲਾਂ ਪਾਛੇ ਕਰੋ, ਕੋਈ ਗੱਲ ਨਹੀਂ ਆਪਾਂ ਕਰਦੇ। ਹੁਣ ਜਿਹੜੇ ਬੰਦੇ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਹਿੰਦੇ ਆ ਜਾਂ ਖਾਲਿਸਤਾਨੀ ਕਹਿੰਦੇ ਆ, ਕਿ ਮੈਂ ਜੇ ਸਟੇਟਮੈਂਟ ਦੇਵਾਂ, ਮੈਂ ਕਹਾਂ ਕਿ ਉਹ ਅੱਤਵਾਦੀ ਸੀ ਜਾਂ ਉਹ ਖਾਲਿਸਤਾਨੀ ਹੈ, ਕੀ ਤੁਸੀਂ ਮੇਰਾ ਮੂੰਹ ਬੰਦ ਕਰਾ ਦਿਓਗੇ? ਇਹ ਤਾਂ ਸ਼ਰੇਆਮ ਲੋਕਾਂ ਨੂੰ ਪਤਾ ਹੈ। ਪੰਜਾਬ ਦੇ 90% ਲੋਕ ਇਹ ਕਹਿੰਦੇ ਨੇ ਕਿ ਭਿੰਡਰਾਂ ਵਾਲਾ ਅੱਤਵਾਦੀ ਸੀ, ਭਿੰਡਰਾਂ ਵਾਲੇ ਨੇ ਕੌਮ ਮਰਵਾਈ ਹੈ, ਅੱਤਵਾਦ ਦਾ ਦੌਰ ਭਿੰਡਰਾਂ ਵਾਲੇ ਨੇ ਸ਼ੁਰੂ ਕੀਤਾ। ਇਹ ਤਾਂ 90% ਲੋਕ ਕਹਿੰਦੇ ਆ। ਕੰਗਣਾ ਰਣੌਤ ਦੀ ਤੁਸੀਂ ਗੱਲ ਹੀ ਪਾਸੇ ਕਰ ਦਿਓ, ਔਰ ਰਾਹੁਲ ਗਾਂਧੀ ਨੂੰ ਪਾਸੇ ਕਰੋ। ਪੰਜਾਬ ਦੇ 90% ਲੋਕ ਇਹ ਕਹਿੰਦੇ ਨੇ ਕਿ ਭਿੰਡਰਾਂ ਵਾਲਾ ਅੱਤਵਾਦੀ ਸੀ ਤੇ ਉਹਨੇ ਅੱਤਵਾਦ ਦੀ ਸ਼ੁਰੂਆਤ ਕੀਤੀ ਹੈ। ਜਿਹੜੀ ਗੁੰਡਾਗਰਦੀ ਅੱਤਵਾਦ ਵੇਲੇ ਹੋਈ ਹੈ ਜਾਂ ਬਲੂ ਸਟਾਰ ਵੇਲੇ ਹੋਈ ਹੈ, ਉਹ ਸ਼ਰੇਆਮ ਲੋਕਾਂ ਨੂੰ ਪਤਾ ਹੈ। ਇੱਥੇ ਕਿਸੇ ਦੇ ਕੋਲੋਂ ਸਰਟੀਫਿਕੇਟ ਲੈਣ ਦੀ ਕੀ ਲੋੜ ਪਈ ਹੈ? ਹੁਣ ਜਿਹੜੇ ਬੰਦੇ ਕਹਿੰਦੇ ਨੇ ਕਿ ਤੁਸੀਂ ਅੱਤਵਾਦੀ ਨਾ ਕਹੋ, ਕਿ ਸਰਕਾਰ ਨੇ ਭਿੰਡਰਾਂ ਵਾਲੇ ਨੂੰ ਸ਼ਹੀਦ ਮੰਨਿਆ ਹੋਇਆ ਜਾਂ ਪੰਜਾਬ ਦੇ 90% ਲੋਕ ਭਿੰਡਰਾਂ ਵਾਲੇ ਨੂੰ ਸ਼ਹੀਦ ਮੰਨਦੇ ਆ? ਉਹ ਕਹਿੰਦੇ ਅੱਤਵਾਦੀ ਸੀ, ਤੇ ਅੱਜ ਵੀ ਕਿਹਾ ਜਾਂਦਾ, ਮੈਂ ਵੀ ਕਹਿ ਰਿਹਾ ਕਿ ਅੱਤਵਾਦੀ ਸੀ। ਉਹਨੇ ਜਿੰਨੀ ਗੁੰਡਾਗਰਦੀ ਕੀਤੀ ਹੈ, ਇਹ ਸਭ ਨੂੰ ਪਤਾ ਹੈ, ਕਿਤੋਂ ਲੁਕਿਆ ਕੁਝ। ਇੱਕ ਇੱਥੇ ਮੈਂ ਬੇਨਤੀ ਕਰਨੀ ਹੈ, ਜਿਹੜੀਆਂ ਕਤੀੜਾਂ ਕੁਝ ਅਮਰੀਕਾ ਬੈਠੀਆਂ ਨੇ, ਇੰਗਲੈਂਡ ਬੈਠੀਆਂ ਨੇ ਜਾਂ ਕੈਨੇਡਾ ਬੈਠੀਆਂ ਨੇ, ਜਿੰਨੇ ਵੀ ਭਾਵੇਂ ਜਰਮਨ ਬੈਠੇ ਨੇ, ਆਸਟ੍ਰੇਲੀਆ ਬੈਠੇ ਨੇ, ਇਹ ਸਾਰੇ ਖਾਲਿਸਤਾਨ ਦੇ ਨਾਂ ਤੇ ਗੰਦ ਪਾ ਰਹੇ ਨੇ। ਭਿੰਡਰਾਂ ਵਾਲੀ ਫੋਟੋ ਲਾ ਦਿੰਦੇ ਮੂਹਰੇ, ਭਿੰਡਰਾਂ ਵਾਲਾ ਜਿੰਦਾਬਾਦ, ਦੀਪ ਸਿੱਧੂ ਜਿੰਦਾਬਾਦ, ਅੰਮ੍ਰਿਤਪਾਲ ਜਿੰਦਾਬਾਦ, ਇਹੀ ਕਹਿੰਦੇ ਆ।
ਤੇ ਇਹ ਜਿਹੜੇ ਭਿੰਡਰਾਂ ਵਾਲੇ ਦੇ ਨਾਂ ਤੇ ਨਾਅਰੇ ਲਾਉਣ ਵਾਲੇ ਨੇ, ਖਾਲਿਸਤਾਨ ਜਿੰਦਾਬਾਦ ਕਹਿਣ ਵਾਲੇ ਨੇ, ਇਹਨਾਂ ਨੇ ਅੱਜ ਤੱਕ ਕਿਤੇ ਕੁੱਤੇ ਦੀ ਸੋਟੀ ਮਾਰੀ ਹੈ ਤੇ ਨਾ ਹੀ ਵੱਜਣੀ ਹੈ, ਕਿਉਂਕਿ ਪਤਾ ਹੈ ਵੀ ਉਦੋਂ ਗੱਲਬਾਤ ਕੁਛ ਹੋਰ ਸੀ, ਜੇ ਅੱਜ ਕੁਝ ਕਵਾਂਗੇ ਪੁਲਿਸ ਨੇ ਚੱਕਣਾ, ਪਹਿਲਾਂ ਚੰਗੀ ਤਰ੍ਹਾਂ ਪਟਾ ਫੇਰੂ, ਫਿਰ NSA ਲਾਊ, ਫਿਰ ਯੂਆਪਾ ਲਾਊ, ਮੁੜ ਕੇ ਜ਼ਮਾਨਤ ਹੋਣੀ ਨਹੀਂ। ਪਤਾ ਇਹਨਾਂ ਖੋਤਿਆਂ ਨੂੰ ਵੀ ਹੈਗਾ ਵੀ ਅਸੀਂ ਹੁਣ ਇੱਦਾਂ ਪੁਲਿਸ ਦੇ ਨਾਲ ਪੰਗਾ ਨਹੀਂ ਲੈ ਸਕਦੇ, ਅਸੀਂ ਸੈਂਟਰ ਨਾਲ ਇੱਦਾਂ ਮੱਥਾ ਨਹੀਂ ਲਾ ਸਕਦੇ। ਪਤਾ ਇਹਨਾਂ ਨੂੰ ਵੀ ਹੈਗਾ ਵੀ ਇਹਦਾ ਰਿਜ਼ਲਟ ਕੀ ਆਉਂਦਾ ਬਾਅਦ ਵਿੱਚ। ਮੈਂ ਜਿਹੜੀ ਗੱਲ ਕੀਤੀ ਆ ਨਾ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਆ ਕਰੋ, ਸਮਝਿਆ ਕਰੋ ਵੀ ਜੇ ਕੰਗਣਾ ਰਣੌਤ ਕਹਿੰਦੀ ਹੈ ਭਿੰਡਰਾਂ ਵਾਲਾ ਅੱਤਵਾਦੀ ਸੀ, ਖਾਲਿਸਤਾਨੀ ਸੀ, ਉਹ ਤਾਂ ਤੁਹਾਡੇ ਸੱਪ ਲੜਦਾ। ਸਾਡੇ ਸੰਤਾਂ ਨੂੰ ਇੱਦਾਂ ਕਿਉਂ ਕਹਿ ਦਿੱਤਾ? ਕੰਗਣਾ ਰਣੌਤ ਆਪਣੀ ਮਸ਼ਹੂਰੀ ਵਾਸਤੇ ਕਰਦੀ ਹੈ, ਉਹਨੂੰ ਮਸ਼ਹੂਰੀਆਂ ਦੀ ਕੀ ਲੋੜ ਹੈ? ਅਰੇ ਨੀਲੀਆਂ ਪੱਗਾਂ ਵਾਲੇ ਨਿਹੰਗ ਲਾਣਾ ਹੋ ਗਿਆ ਜਾਂ ਟਕਸਾਲੀ ਹੋ ਗਏ ਜਾਂ ਖਾਲਿਸਤਾਨੀ ਹੋ ਗਏ, ਇਹਨਾਂ ਨੂੰ ਕੌਣ ਜਾਣਦਾ? ਇਹ ਤਾਂ ਗਾਲੀ ਗਲੋਚ ਕਰਕੇ, ਧਮਕੀਆਂ ਦੇ ਕੇ, ਫਿਰੌਤੀਆਂ ਮੰਗ ਕੇ ਆਪਣਾ ਨਾਂ ਚਮਕਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਜਿਵੇਂ ਠਾਕਰ ਗੱਪੀ ਪਟਿਆਲਾ ਵਾਲਾ ਕਹਿੰਦਾ ਸੀ ਨਾ, ਕਹਿੰਦਾ ਅਕਾਲ ਤਖਤ ਸਾਹਿਬ ਤੇ ਹਮਲਾ ਭਿੰਡਰਾਂ ਵਾਲੇ ਨੇ ਗੁਰੂ ਗੋਬਿੰਦ ਸਿੰਘ ਨਾਲ ਰਾਇ ਕਰਕੇ ਕੀਤਾ। ਕਹਿੰਦਾ ਗੁਰੂ ਕਲਗੀਧਰ ਪਾਤਸ਼ਾਹ ਨੇ ਸੁਪਨੇ ਵਿੱਚ ਆ ਕੇ ਭਿੰਡਰਾਂ ਵਾਲੇ ਨੂੰ ਕਿਹਾ ਸੀ ਕਿ ਜੇ ਅਕਾਲ ਤਖਤ ਤੇ ਹਮਲਾ ਹੋ ਗਿਆ ਨਾ ਤਾਂ ਟਕਸਾਲ ਦੀ ਮਸ਼ਹੂਰੀ ਹੋ ਜਾਊ, ਟਕਸਾਲ ਦੀ ਚੜ੍ਹਦੀ ਕਲਾ ਹੋ ਜਾਊ। ਇਹ ਗੱਪ ਤਾਂ ਤੁਸੀਂ ਆਪ ਮਾਰੇ ਹੋਏ ਆ। ਉਹ ਪਟਿਆਲੇ ਵਾਲੇ ਗੱਪੀ ਨੂੰ ਤੁਸੀਂ ਕੱਢ ਕੇ ਦੇਖ ਲਓ, ਸਰਚ ਕਰਕੇ ਦੇਖ ਲਓ YouTube ਤੇ। ਤੇ ਜੇ ਇਹ ਗੱਪਾਂ ਮਾਰੀਆਂ ਨੇ ਤੁਸੀਂ, ਤੁਹਾਨੂੰ ਅਕਲ ਨਹੀਂ ਆਈ, ਤਾਂ ਫਿਰ ਤਾਂ ਅੱਤਵਾਦੀ ਕਿਹਾ ਜਾਊਗਾ। ਹੁਣ ਅੱਤਵਾਦੀ ਹੁੰਦੇ ਕੌਣ ਨੇ? ਜਿਹੜਾ ਕੋਈ ਕਿਸੇ ਦਾ ਸ਼ਰੇਆਮ ਕਤਲ ਕਰੇ, ਗੋਲੀਆਂ ਮਾਰ ਕੇ ਕਿਸੇ ਬੰਦੇ ਨੂੰ ਕਿਰਪਾਨਾਂ ਨਾਲ ਵੱਢ ਦੇਵੇ, ਕਿਸੇ ਨੂੰ ਅੱਗ ਲਾ ਕੇ ਸਾੜ ਦੇਵੇ, ਜਿਹੜਾ ਕਹੇ ਮੈਂ 5000 ਹਿੰਦੂ ਵੱਢੂੰਗਾ, ਉਹ ਕੀ ਹੁੰਦਾ? ਉਹ ਸੰਤ ਹੁੰਦਾ, ਉਹ ਅੱਤਵਾਦੀ ਹੁੰਦਾ। ਤੇ ਇਹ ਕਰਤੂਤਾਂ ਦੇਖ ਕੇ ਅਗਲੇ ਨੇ ਅੱਤਵਾਦੀ ਕਹਿ ਸਾਨੂੰ। ਅਸੀਂ ਗੁੱਸਾ ਕਿਉਂ ਕਰਦੇ ਹਾਂ? ਕੱਲੀ ਕੰਗਣਾ ਦੀ ਗੱਲ ਨਾ ਕਰੋ। ਇੱਥੇ ਪੰਜਾਬ ਦੇ ਵਿੱਚ 90% ਲੋਕ ਨੇ ਜਿਹੜੇ ਕਹਿੰਦੇ ਭਿੰਡਰਾਂ ਵਾਲਾ ਅੱਤਵਾਦੀ ਹੈ, ਇਹ ਸਾਨੂੰ ਮੰਨਣਾ ਪੈਣਾ। ਤੇ ਉਹੀ ਗੁੰਡਾਗਰਦੀ ਜਿਹੜੀ ਭਿੰਡਰਾਂ ਵਾਲੇ ਵੇਲੇ ਹੋਈ ਆ, ਅੱਜ ਹੋ ਰਹੀ ਹੈ ਗੁੰਡਾਗਰਦੀ। ਆੜੀਆਂ ਲੀਲੀਆਂ ਪੱਗਾਂ ਵਾਲੇ ਫਿਰਦੇ ਨਾ, ਟਕਸਾਲੀ ਚੋਲਿਆਂ ਵਾਲੇ, ਇਹ ਸਾਡੇ ਬਾਬੇ ਅੱਜ ਉਹੀ ਗੁੰਡਾਗਰਦੀ ਕਰ ਰਹੇ ਨੇ। ਉਹ ਵੀ ਅੱਤਵਾਦੀ ਸੀ, ਇਹ ਵੀ ਅੱਤਵਾਦੀ ਨੇ ਜਿਹੜੇ ਇਹ ਗੁੰਡਾਗਰਦੀ ਕਰ ਰਹੇ ਨੇ। ਇਹ ਖੁੱਲ੍ਹਾ ਚੈਲੰਜ ਹੈ। ਤੁਸੀਂ ਕੰਗਣਾ ਦੀ ਗੱਲ ਛੱਡੋ, ਮੈਂ ਕਹਿੰਦਾ ਅੱਤਵਾਦੀ ਸੀ, ਕਰੋ ਕੀ ਕਰਨਾ ਤੁਸੀਂ?
ਜਦੋਂ 90% ਲੋਕ ਕਹਿੰਦੇ ਨੇ ਕਿ ਭਿੰਡਰਾਂ ਵਾਲੇ ਨੇ ਕੌਮ ਮਰਵਾਈ ਹੈ, ਦਰਬਾਰ ਸਾਹਿਬ ਦੇ ਵਿੱਚ ਲੁਕ ਕੇ ਬੈਠਾ ਸੀ, ਇਹ ਗੱਲਾਂ ਆਮ ਲੋਕ ਕਹਿੰਦੇ ਆ। ਅਸੀਂ ਮੂਰਖ ਭੇਡਾਂ ਦੀ ਤਰ੍ਹਾਂ ਪਿੱਛੇ ਲੱਗੇ ਹੋਏ ਹਾਂ, ਅਸੀਂ ਮੰਨਣਾ ਥੋੜ੍ਹੀ ਹੈ। ਬੜਾ ਕੌੜਾ ਸੱਚ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।